ਹਾਂ ਬਈ, ਕਿਵੇਂ ਮਿੱਤਰੋ, ਕਾਇਮ ਹੋ ਸਾਰੇ? ਹਾਂ, ਬੈਠਾ ਆਪਣਾ ਜਵਾਨ। ਪਹਿਲਾਂ ਤਾਂ ਕੋਠੇ ਦੀ ਸਫਾਈ ਕਰੀਏ ਸਾਰੇ ਦੀ, ਵਾਹਵਾ ਖਰਾਬ ਹੋਇਆ ਖੜਾ ਸੀ। ਕੱਲ ਮੀਂਹ ਪੈ ਕੇ ਹਟਿਆ, ਹੋਰ ਵੀ ਦੁੱਗਣੀ ਸਫਾਈ ਹੋ ਗਈ। ਆਹ ਜੋੜੀਆਂ ਲਾਈਆਂ ਹੋਈਆਂ ਨੇ, ਜੋੜੀਆਂ ਲੇਟ ਕਰਤੀਆਂ ਸੀਗੀਆਂ, ਐਤਕੀ ਲਾਈਆਂ ਨਹੀਂ ਸੀ ਪਹਿਲਾਂ। ਆਹ ਤਿੰਨ ਕੁ ਜੋੜੀਆਂ ਨੇਗੀਆਂ, ਉਹ ਬੱਚੇ ਕੱਢੇ ਪਏ ਨੇ, ਇਹਨਾਂ ਨੂੰ ਉਡਾਵਾਂਗੇ ਹੁਣ। ਆਹ ਫਿਰਦਾ ਵਿਚਾਲੇ ਆਪਣਾ ਜਿਹੜਾ ਸਜੂਮਾ ਛੱਡਿਆ ਸੀ। ਆਹ ਆ ਗਿਆ ਰਮਣਾ ਬਟਰੁੱਖਾਂ, ਆਹ ਸੁਖਚੈਨ ਬਟਰੁੱਖਾਂ, ਆਪਣੇ ਯਾਰ ਬੇਲੀ। ਆ ਇੱਧਰ ਦੂਜਾ ਆ ਗਿਆ ਆਪਣਾ ਲਾਂਡਰੂ ਮਾਲ।
ਲਾਂਡਰੂ ਨਾ ਕਹਿ Laddy.
ਲਾਂਡਰੂ ਹੀ ਨੇ ਜਦੋਂ ਬਾਜੀ ਨੀ ਜਿੱਤੇ ਆਉਂਦੇ।
ਲਾਂਡਰੂ ਕਿਉਂ ਨੇ ਭੈਣ ਚੋ?
ਹੋਰ ਆ ਇੱਧਰ ਆ ਗਈਆਂ ਮਦੀਨਾ ਸਾਰੀਆਂ। ਹੁਣ ਤਾਂ ਥੋੜੀ ਰਹਿ ਗਏ, ਹੁਣ ਤਾਂ ਥੋੜੀ ਰਹਿ ਗਏ।
ਲੱਖ ਨਿਬੜਿਆ ਹਲੇ ਆਪਣਾ।
ਇੱਧਰ ਆ ਗਏ ਨਰ। ਆ ਜਿੰਦਾ ਖੋਲਣ ਵਾਲਾ ਯਾਰ, ਦਿਖਾਈਏ ਆਪਣੀ ਜਨੌਰ। ਖਬਰਾਂ ਚੰਗੀ ਹੋਣਾ, ਕਿਸੇ ਨੂੰ ਤਾਂ ਚੰਗੇ ਲੱਗਣਗੇ। ਇਹ ਚ ਮਣੀ ਜਵੰਦੇ ਵਾਲੇ ਵੀ ਨੇ, ਮਣੀ ਰਾਮਗੜ੍ਹ ਜਵੰਦਾ ਬਹੁਤ ਟੌਪ ਦਾ ਖਿਡਾਰੀ ਆ ਉਹ। ਆ ਗਿਆ ਮਦੀਨਾ। ਬਸ ਆਹੀ ਰਹਿ ਗਈਆਂ ਗਿਣਤੀ ਚੁਣਤੀ ਦੀਆਂ, ਇਹਨਾਂ ਵਿੱਚੋਂ ਵੀ ਇੱਕ ਦੋ ਕੱਢਾਂਗੇ ਬਸ ਛਾਂਟੀ ਮਾਰ ਕੇ। ਵਾਧੂ ਲਾਂਡਰੂ ਮਾਲ ਨੂੰ ਪਾਈ ਜਾਣਾ ਸਾਰਾ ਕੁਛ,
ਹੋਰ ਕਣਕ ਹੋ ਗਈ ਮਹਿੰਗੀ ਭੈਣ ਦੇ ਯਾਰ ਦੀ, ਛੋਲੇ ਮਹਿੰਗੇ ਹੋ ਗਏ, ਉਧਰੋਂ ਬਦਾਮ ਮਹਿੰਗੇ ਹੋ ਗਏ, ਹਰੇਕ ਚੀਜ਼ ਦੇ ਭਾਅ ਵੱਧ ਗਏ।
ਸਾਰਾ ਕੁਛ ਹੀ ਮਹਿੰਗਾ।
ਬਾਜੀ ਕੋਈ ਜਿੱਤੀ ਨਹੀਂ ਭੈਣ ਚੋਦ ਦੀ ਹਲੇ।
ਬਾਜੀ ਜਿੱਤਣ ਹੀ ਦਿੰਦੇ ਮਣੀ ਵਰਗੇ।
ਹੋਰ।
ਉਧਰੋਂ ਮਨਦੀਪ ਹੋ ਗਿਆ ਥਰਾਜ ਵਾਲਾ, ਬਾਜੀ ਜਿੱਤਣ ਨਹੀਂ ਦਿੰਦੇ। ਕਹਿੰਦੇ ਆ ਸਾਨੂੰ ਦਾਣੇ ਪਾ ਦੇ, ਹੁਣ ਤਾਂ ਅਸੀਂ ਕਹਿੰਦੇ ਘੱਟ ਆ। ਆਹ ਇਸ ਵਾਰੀ ਛੱਡਣੇ ਆ ਉਹ ਨੇਗੇ।
ਆਹ ਛੱਡਣੇ ਆ ਇੱਕ ਹੀ, ਦੇਖਦੇ ਹਾਂ ਕੀ ਰੰਗ ਦਿਖਾਉਂਦੇ ਨੇ।
ਕਿਹੜਾ?
ਆਹ ਪਿੰਜਰਾ ਆਪਾਂ ਨੂੰ ਆਪਣੇ ਮਿੱਤਰ ਪਿਆਰੇ ਨੇ ਗਿਫਟ ਕਰਿਆ ਸੀਗਾ, ਦਿਲਸਾਦ ਤਕੀਪੁਰ ਨੇ। ਇੱਧਰਲਾ ਇੱਕ ਲਾਂਡਰੂ ਮਾਲ ਵੀ ਦਿਖਾਉਣੇ ਹੈਗੇ।
ਭੈਣ ਦੇ ਯਾਰ ਪੋਚਿਆਂ ਜਾਂ ਕਿੱਥੇ ਹੋ ਗਈ ਲੈ।
ਆਹ ਆ ਗਿਆ ਆਪਣਾ ਲਾਂਡਰੂ ਮਾਲ।
ਆਂਡੇ ਉਂਡੇ।
ਇਧਰੋਂ ਵੀ ਸਾਫ ਸਫਾਈ ਜਿਹਾ ਕਰਨ ਵਾਲਾ, ਇੱਕ ਦੋ ਖੁੱਡਿਆਂ ਦਾ ਕਰਤਾ ਸੀ।
ਤਿੰਨ ਹੀ ਰਹਿ ਗਏ ਇਸ Laddy.
ਹਾਂ, ਇਹ ਲਾਂਡਰੂ ਮਾਲ ਸਾਈਡ ਤੇ ਕੱਢਿਆ ਹੋਇਆ ਇਹ, ਉਹ ਖਰਾਬ ਕਰਦਾ ਫਿਰ ਇਹ। ਆਹ ਆ ਗਈ ਆਪਣੀ ਤਹਿ ਮਿੱਤਰੋ। ਦੱਸਿਓ ਜਾਨਵਰ ਕਿਵੇਂ ਲੱਗੇ।